ਸਤਿ ਸ੍ਰੀ ਅਕਾਲ ਜੀ। ਮੈਂ ਪਿੰਡ ਖਾਰਾ, ਜ਼ਿਲ੍ਹਾ ਫਰੀਦਕੋਟ ਦੇ ਵਿੱਚ ਖੜ੍ਹਾ। ਮੈਂ ਮੇਨ ਰੋਡ ਜੋ ਕੋਟਕਪੂਰਾ ਤੋਂ ਮੁਕਤਸਰ ਨੂੰ ਜਾਂਦਾ, ਉੱਥੇ ਸਫਾਈ ਦਾ ਬਹੁਤ ਵੱਡੇ ਪੱਧਰ ਤੇ ਪਿੰਡ ਦੀ ਪੰਚਾਇਤ ਤੇ ਪਿੰਡ ਦੇ ਸਰਪੰਚ ਸਰਦਾਰ ਜਗਤਾਰ ਸਿੰਘ ਜੱਗਾ ਵੱਲੋਂ ਚੱਲ ਰਿਹਾ, ਜੋ ਸੜਕ ਦੇ ਨਾਲ ਨਾਲ ਨਾਲੇ ਬਣੇ ਆ। ਨਾਲਿਆਂ ਦੀ ਡੂੰਘਾਈ ਤਕਰੀਬਨ 2.5 ਫੁੱਟ ਤੋਂ 3 ਫੁੱਟ ਦੇ ਵਿਚਕਾਰ ਆ ਤੇ ਚੌੜਾਈ 2.25 ਫੁੱਟ ਦੇ ਕਰੀਬ ਆ। ਸੋ ਇਹਦੇ ਵਿੱਚ ਬਹੁਤ ਮਿੱਟੀ ਭਰ ਗਈ ਆ। ਜਦੋਂ ਮੀਂਹ ਪੈਂਦਾ, ਮੀਂਹ ਪੈਣ ਕਰਕੇ, ਪਾਣੀ ਭਰਨ ਕਰਕੇ ਜੋ ਗੰਦਾ ਪਾਣੀ ਆ, ਉਹ ਸੜਕ ਤੇ ਫੈਲ ਜਾਂਦਾ ਤੇ ਸੜਕ ਤੇ ਪਾਣੀ ਫੈਲਣ ਦੇ ਨਾਲ ਬਿਮਾਰੀਆਂ ਨੂੰ ਜੋ ਤਰਜੀਹ ਦਿੰਦਾ। ਇਸ ਲਈ ਪਿੰਡ ਦੇ ਸਰਪੰਚ ਸਰਦਾਰ ਜਗਤਾਰ ਸਿੰਘ ਜੱਗਾ ਜੋ ਆਪਣੇ ਸਾਥੀ ਮੈਂਬਰਾਂ ਦੇ ਨਾਲ ਵਿਚਾਰ ਵਟਾਂਦਰਾ ਕਰਕੇ ਤੇ ਆਪਣੇ ਮੈਂਬਰਾਂ ਦੇ ਸਹਿਯੋਗ ਦੇ ਨਾਲ ਪਿਛਲੇ 3-4 ਦਿਨ ਤੋਂ ਬਹੁਤ ਵੱਡੇ ਪੱਧਰ ਤੇ ਇਸ ਸਫਾਈ ਮੁਹਿੰਮ ਦੇ ਨਾਲ ਜੁੜੇ ਹੋਏ ਨੇ। ਉਹ ਖੁਦ ਆਪ ਇੱਥੇ ਇਸ ਕੰਮ ਨੂੰ ਸਾਰੇ ਕੰਮਾਂ ਤੋਂ ਵਿਹਲੇ ਹੋ ਕੇ, ਹੋਰ ਸਾਰੇ ਕੰਮ ਛੱਡ ਕੇ ਤਰਜੀਹ ਦੇ ਰਹੇ ਨੇ ਤੇ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ। ਸੋ ਬਹੁਤ ਖੁਸ਼ੀ ਦੀ ਗੱਲ ਆ ਕਿ ਨੌਜਵਾਨ ਦੇ ਵਿੱਚ, ਸਰਪੰਚ ਦੇ ਵਿੱਚ ਭਾਵੇਂ ਤਜਰਬਾ ਉਸ ਨੂੰ ਇਸ ਕੰਮ ਦਾ ਬਹੁਤ ਵਧੀਆ, ਇਸ ਲਈ ਉਹ ਇਸ ਮੁਹਿੰਮ ਦੇ ਨਾਲ ਜੁੜੇ ਹੋਏ ਆ। ਤੇ ਉਹਨਾਂ ਦੇ ਨਾਲ ਜੋ ਗੁਰਪ੍ਰਤਾਪ ਸਿੰਘ ਜੋ ਕੈਰੀ ਬਰਾੜ ਜੋ ਸਾਡੇ ਸੁਸਾਇਟੀ ਦੇ ਪ੍ਰਧਾਨ ਵੀ ਨੇ, ਉਹ ਵੀ ਉਹਨਾਂ ਦੇ ਨਾਲ ਇਸ ਸਫਾਈ ਮੁਹਿੰਮ ਦੇ ਵਿੱਚ ਜੁੜੇ ਹੋਏ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।